ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ 10ਵੀਂ ਦੇ ਐਲਾਨੇ ਨਤੀਜੇ ਵਿੱਚ meritorious ਸਕੂਲ ਤਲਵਾੜਾ ਦੀਆਂ 11 ਮੈਰਿਟਾਂ, ਬਹੁਤ ਜਿਹੜਾ ਇਤਿਹਾਸ ਸਿਰਜਿਆ ਗਿਆ। 11 ਮੈਰਿਟਾਂ ਲੈ ਕੇ 10ਵੀਂ ਦੇ ਪੰਜਾਬ ਸਕੂਲ ਸਿੱਖਿਆ ਦੇ ਬੋਰਡ ਵਿੱਚੋਂ ਪੂਰੇ ਪੰਜਾਬ ਭਰ ਦੇ ਵਿੱਚੋਂ ਪਹਿਲੇ ਸਥਾਨ ਤੇ ਜਿਹੜਾ meritorious ਸਕੂਲ ਤਲਵਾੜਾ ਆ। ਦੱਸ ਦਈਏ ਤੁਹਾਨੂੰ ਕਿ 9ਵੀਂ ਤੇ 10ਵੀਂ ਸਿਰਫ ਤਲਵਾੜਾ ਸਕੂਲ ਦੇ ਵਿੱਚ ਹੀ ਚੱਲ ਰਹੀ ਆ, meritorious ਸਕੂਲ ਦੇ ਵਿੱਚ। ਬਾਕੀਆਂ ਦੇ ਵਿੱਚ ਜਿਹੜਾ 11ਵੀਂ ਤੇ 12ਵੀਂ ਨੌ ਸਕੂਲ ਨੇ ਜਿਹੜੇ। ਆਓ ਦੇਖੀਏ ਕਿਹੜੇ ਕਿਹੜੇ 11 ਸਟੂਡੈਂਟ ਨੇ ਜਿਹੜੇ ਮੈਰਿਟ ਲਿਸਟ ਦੇ ਵਿੱਚ ਆਏ ਨੇਗੇ। ਮਹਿਕਪ੍ਰੀਤ ਵਿਦਿਆਰਥਣ 98.46% ਨੰਬਰ ਪ੍ਰਾਪਤ ਕੀਤੇ, ਮੈਰਿਟ ਨੰਬਰ 10 ਆ। ਸੁਰੇਖਾ 98.31, ਮੈਰਿਟ ਨੰਬਰ 11 ਪੰਜਾਬ ਬੋਰਡ ਚੋਂ। ਮਨਪ੍ਰੀਤ 97.23, ਮੈਰਿਟ ਨੰਬਰ 18। ਮਾਨਵੀ 97.08, ਮੈਰਿਟ ਨੰਬਰ 19। ਨੈਨਸੀ 97.08, ਮੈਰਿਟ ਨੰਬਰ 19। ਰੇਨੂ 97.08, ਮੈਰਿਟ ਨੰਬਰ 19। ਸ਼ਮੀਆ 96.92, ਮੈਰਿਟ ਨੰਬਰ 20। ਸੰਜਨਾ 96.77, ਮੈਰਿਟ ਨੰਬਰ 21। ਹਰਮਨਪ੍ਰੀਤ 96.62, ਮੈਰਿਟ ਨੰਬਰ 22 ਤੇ ਰੀਤੂ 96.62, ਮੈਰਿਟ ਨੰਬਰ 22। ਨਮਰਤਾ 96.62, ਮੈਰਿਟ ਨੰਬਰ 20। ਤਾਂ ਬਹੁਤ ਬਹੁਤ ਮੁਬਾਰਕਾਂ ਨੇ ਜਿਹੜੀ ਅਚੀਵਮੈਂਟ ਬਹੁਤ ਵੱਡੀ ਆ ਇਹ ਇਹਨਾਂ ਵਿਦਿਆਰਥੀਆਂ ਦੀ, meritorious ਟੀਚਰ ਯੂਨੀਅਨ ਪੰਜਾਬ ਦੁਆਰਾ ਜਿਹੜਾ ਜਾਰੀ ਕੀਤਾ ਗਿਆ ਇਹ। ਤੇ ਬਹੁਤ ਬਹੁਤ ਮੁਬਾਰਕਾਂ ਨੇਗੀਆਂ ਸਾਰੇ ਵਿਦਿਆਰਥੀਆਂ ਨੂੰ ਜਿਨ੍ਹਾਂ ਨੇ ਆਪਣਾ ਨਾਮ ਰੌਸ਼ਨ ਕੀਤਾ ਗਾ, ਆਪਣਾ, ਆਪਣੇ ਪਿਤਾ ਦਾ ਨਾਮ, meritorious ਸਕੂਲ ਤਲਵਾੜਾ ਦਾ ਨਾਮ ਜਿਹੜਾ ਹੈਗਾ। ਵੱਧ ਤੋਂ ਵੱਧ ਜਿਹੜਾ ਇਸ ਵੀਡੀਓ ਨੂੰ ਆਪਾਂ ਸ਼ੇਅਰ ਕਰੀਏ ਤਾਂ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਸਕੇ। ਵੱਧ ਤੋਂ ਵੱਧ ਇਸ ਨੂੰ ਜਿਹੜਾ ਅੱਗੇ ਜ਼ਰੂਰ ਸ਼ੇਅਰ ਕਰੀਏ, ਤਾਂ ਲਾਈਕ ਕਮੈਂਟ ਕਰੀਏ। ਨਾਲੇ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰੀਏ। ਸ਼ੁਕਰੀਆ, ਧੰਨਵਾਦ।